ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਿਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਿਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਗਰੀਬ ਨਿਵਾਜ, ਪਤਿਤ ਪਾਵਨ, ਭਗਤ ਵਛਲ, ਕਿਰਪਾ ਨਿਧਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤਨੇਮ ਕਰਾਉਣਾ ਕੀਤੇ ਹਨ। ਸੋ ਆਓ ਸਾਧ ਸੰਗਤ ਜੀ, ਹੁਣ ਕੁਝ ਸਮਾਂ ਕਬੀਰ ਇੱਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ ਦੇ ਮਹਾਵਾਕ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਸਤਿਗੁਰ ਸਾਹਿਬ ਜੀ ਦੀ ਕਿਰਪਾ ਸਦਕਾ ਅੱਸੂ ਦਾ ਮਹੀਨਾ ਜੋ ਸੁਖ ਸ਼ਾਂਤੀ ਦੇ ਨਾਲ ਸਤਿਗੁਰੂ ਸਾਹਿਬ ਜੀ ਨੇ ਬਤੀਤ ਕਰਾਉਣਾ ਕੀਤਾ ਹੈ। ਸੋ ਅੱਜ ਕੱਤਕ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਕੇ, ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣ ਕਰਕੇ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਮਨਾਉਣਾ ਕਰੀਏ। ਸੋ ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਸਮੁੰਦਰ ਸੋਰਠ ਰਾਗ ਦੁਆਰਾ ਅੱਜ ਦਾ ਪਾਵਨ ਸ਼ਬਦ ਛੇ ਸੌ ਪੱਚੀ ਅਤੇ ਛੱਬੀ ਅੰਗ ਤੇ ਆਪਣੀ ਰਸਨਾ ਤੋਂ ਉਚਾਰ ਕਰਕੇ ਗਰੀਬ ਨਿਵਾਜ ਸਾਹਿਬ ਜੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ, ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੁਆਰਾ ਪੰਜਵੇਂ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਸਮੁੰਦਰ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਜੀ।
ਜਿਤ ਪਾਰ ਬ੍ਰਹਮ ਚਿਤ ਆਇਆ। ਸਾਹਿਬ ਜੀ ਕਹਿੰਦੇ ਭਾਈ ਜਿਨ੍ਹਾਂ ਨੂੰ ਪਾਰ ਬ੍ਰਹਮ ਵਾਹਿਗੁਰੂ ਅਕਾਲ ਪੁਰਖ ਚਿੱਤ ਦੇ ਵਿੱਚ ਚੇਤੇ ਆਇਆ ਹੈ, ਜਿਤ ਪਾਰ ਬ੍ਰਹਮ ਚਿਤ ਆਇਆ, ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਪਾਰ ਬ੍ਰਹਮ ਹਿਰਦੇ ਅੰਦਰ ਚੇਤੇ ਆਉਂਦਾ ਜਾਂ ਚਿੱਤ ਦੇ ਅੰਦਰ ਚੇਤਨਾ ਕਰਦੇ ਨੇ। ਚੇਤਨਾ ਹੈ ਤੋ ਚੇਤ ਲੈ ਨਿਸਦਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਹਨ। ਜਿਤ ਪਾਰ ਬ੍ਰਹਮ ਚਿਤ ਆਇਆ, ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਪਾਰਾਵਾਰ ਤੋਂ ਜਿਹੜਾ ਰਹਿਤ ਹੈ, ਚੇਤੇ ਦੇ ਵਿੱਚ ਚਿੱਤ ਵਿੱਚ ਆਇਆ ਹੈ ਜੀ। ਸੋ ਘਰ ਦਈਏ ਵਸਾਇਆ, ਕਹਿੰਦੇ ਉਹ ਸਰੀਰ ਰੂਪੀ ਘਰ, ਉਹ ਹਿਰਦਾ ਰੂਪੀ ਘਰ ਸ਼ੁਭ ਗੁਣਾਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਸਾ ਦਿੱਤਾ ਹੈ। ਸੋ ਘਰ, ਸੋ ਹਿਰਦਾ ਰੂਪੀ ਘਰ ਦਈਏ ਦਈਏ ਪ੍ਰੇਰਕ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਕਹਿੰਦੇ ਸ਼ੁਭ ਗੁਣਾਂ ਦੇ ਨਾਲ ਵਸਾਉਣਾ ਕੀਤਾ ਹੈ ਜੀ। ਸੁਖ ਸਾਗਰ ਗੁਰ ਪਾਇਆ, ਤੇ ਸੁੱਖਾਂ ਦਾ ਸਾਗਰ ਗੁਰੂ ਪਾਉਣਾ ਕੀਤਾ ਜਿਨ੍ਹਾਂ ਨੇ। ਸਾਧ ਸੰਗਤ ਜੀ, ਗੁਰੂ ਸੁੱਖਾਂ ਦਾ ਸਾਗਰ ਹੈ, ਸਮੁੰਦਰ ਹੈ। ਸੰਸਾਰ ਦੁੱਖਾਂ ਦਾ ਘਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੱਸਣਾ ਕਰਦੇ ਹਨ ਬਾਣੀ ਅੰਦਰ। ਸੰਸਾਰ ਦੁੱਖਾਂ ਦਾ ਘਰ ਹੈ ਤੇ ਗੁਰੂ ਸੁੱਖਾਂ ਦਾ ਸਮੁੰਦਰ ਹੈ। ਸੰਸਾਰ ਦੁੱਖਾਂ ਦਾ ਸਮੁੰਦਰ ਹੈ, ਸਤਿਗੁਰੂ ਜੀ ਸੁੱਖਾਂ ਦੇ ਸਮੁੰਦਰ ਹਨ। ਸਾਗਰ ਸਮੁੰਦਰ, ਕਹਿੰਦੇ ਗੁਰੂ ਸੁਖ ਸਾਗਰ ਗੁਰ ਪਾਇਆ, ਸੁੱਖਾਂ ਦਾ ਸਾਗਰ ਗੁਰੂ ਪਾਉਣਾ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਸਾਰ ਦੀ ਹਾਲਤ ਦੱਸਦੇ ਨੇ। ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਸਾਧ ਸੰਗਤ ਜੀ ਦੁਖੀ ਹੈ। ਜੇ ਸੁਖੀ ਹਨ ਤਾਂ ਉਹ ਰੱਬ ਦੇ ਪਿਆਰੇ ਜਿਨ੍ਹਾਂ ਨੇ ਗੁਰੂ ਨੂੰ ਪ੍ਰਾਪਤ ਕੀਤਾ ਹੈ, ਉਹ ਗੁਰੂ ਕੇ ਪਿਆਰੇ ਇੱਥੇ ਸੰਸਾਰ ਦੇ ਵਿੱਚ ਸੁਖੀ ਵਸਦੇ ਹਨ। ਸੋ ਗੁਰੂ ਸੁੱਖਾਂ ਦਾ ਸਾਗਰ ਹੈ, ਗੁਰੂ ਸੁੱਖਾਂ ਦਾ ਸਮੁੰਦਰ ਹੈ। ਆਪਾਂ ਸਾਰੇ ਜਿੰਨੇ ਵੀ ਜੀਵ ਆ ਗੁਰੂ ਪਿਆਰਿਓ, ਆਪਾਂ ਸੁੱਖ ਭਾਲਦੇ ਹਨ। ਹਰ ਇੱਕ ਮਨੁੱਖ ਕਹਿੰਦਾ ਕਿ ਮੈਂ ਸੁਖੀ ਵਸਾਂ, ਮੈਨੂੰ ਸੁੱਖ ਮਿਲਣ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਗੁਰੂ ਜਿਹੜਾ ਸਮੁੰਦਰ ਆ ਸੁੱਖਾਂ ਦਾ, ਇਸ ਗੁਰੂ ਨੂੰ ਪਾਉਣਾ ਕਰੀਏ, ਪ੍ਰਾਪਤ ਕਰਨਾ ਕਰੀਏ। ਸੁਖ ਸਾਗਰ ਗੁਰ ਪਾਇਆ, ਸਤਿਗੁਰੂ ਗਰੀਬ ਨਿਵਾਜ ਸਾਹਿਬ ਜੀ ਪਾਵਨ ਬਾਣੀ ਦੇ ਵਿੱਚ ਸੰਸਾਰ ਦੇ ਵਿੱਚ ਇੱਥੇ ਵੱਡੇ ਵੱਡੇ ਜਿਹੜੇ ਰਾਜੇ ਵੀ ਆਏ, ਰਾਜ ਭਾਗ ਵੀ ਕੀਤਾ, ਜਿਨ੍ਹਾਂ ਕੋਲੇ ਬੜੀ ਵਿਭੂਤੀ ਸੀ, ਬੜੇ ਪਦਾਰਥ ਸੀ, ਬੜੀ ਮਾਇਆ ਸੀ, ਉਹ ਵੀ ਸੰਸਾਰ ਦੇ ਉੱਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਰੋਂਦੇ ਗਏ। ਮਨੁੱਖ ਨੂੰ ਰੋਣਾ ਪੈਂਦਾ, ਦੁੱਖਾਂ ਦੇ ਮਾਰੇ ਨੂੰ ਬੜੇ ਦੁੱਖ ਸੰਸਾਰ ਦੇ ਵਿੱਚ ਨੇ। ਸਾਹਿਬ ਜੀ ਦੇ ਪਾਵਨ ਬਚਨ ਨੇ, ਸਹੰਸਰਦਾਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੇ ਕਰ ਆਇਆ, ਜੈਸ ਰੋਵੇ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ। ਸੋ ਰੋਵੇ ਦਹਿਦਸ ਦਹਿਸਰ ਲੰਕ ਗਵਾਏ, ਜਿਣ ਸੀਤਾ ਆਂਦੀ ਡੌਰੂ ਆਏ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਇਹ ਸ਼ਬਦ ਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਇੱਥੇ ਤਾਂ ਵੱਡੇ ਵੱਡੇ ਰਾਜੇ ਵੀ ਕਹਿੰਦੇ ਅਖੀਰ ਨੂੰ ਰੋਂਦੇ ਗਏ ਆ, ਰੋਣਾ ਪੈਂਦਾ ਹੈ, ਕਿਉਂਕਿ ਹੈ ਹੀ ਇਹ ਦੁੱਖਾਂ ਦਾ ਘਰ ਸੰਸਾਰ। ਕੋਈ ਕਿਵੇਂ ਦੁਖੀ ਹੁੰਦਾ, ਕੋਈ ਰਾਜ ਭਾਗ ਜਿਹਦਾ ਖਤਮ ਹੋ ਜਾਵੇ ਉਹ ਦੁਖੀ ਹੋ ਕੇ ਜਾਂਦਾ ਹੈ, ਕੋਈ ਕਿਸ ਪਾਸੇ ਤੋਂ ਦੁਖੀ ਹੁੰਦਾ, ਕੋਈ ਕਿਸੇ ਪਾਸੇ ਤੋਂ ਦੁਖੀ ਹੈ। ਇਸ ਕਰਕੇ ਮਨੁੱਖ ਰੋਂਦਾ ਹੈ ਦੁੱਖਾਂ ਦਾ ਮਾਰਿਆ। ਤੇ ਸਾਹਿਬ ਜੀ ਕਹਿੰਦੇ ਸੁੱਖ ਸਾਗਰ ਗੁਰ ਪਾਇਆ, ਜਿਹੜਾ ਸੁੱਖਾਂ ਦਾ ਸਾਗਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਉਹ ਕਹਿੰਦੇ ਗੁਰੂ ਅਸੀਂ ਪਾਉਣਾ ਕੀਤਾ ਹੈ ਜੀ। ਤਾਂ ਸਹਿਸਾ ਸਗਲ ਮਿਟਾਇਆ। ਸਾਹਿਬ ਜੀ ਕਹਿੰਦੇ ਜਿਹੜੇ ਸਾਰੇ ਝੋਰੇ ਆ, ਸਾਰੀਆਂ ਚਿੰਤਾ ਇਹ ਮਿਟ ਜਾਂਦੀਆਂ ਨੇ, ਗੁਰੂ ਮਿਟਾ ਦਿੰਦਾ ਹੈ। ਆਪ ਜੀ ਦੇ ਪਾਵਨ ਬਣ ਬਚਨ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਐਸੀ ਮਹਾਰਾਜ ਸਾਹਿਬ ਜੀ ਦੀ ਪਵਿੱਤਰ ਬਾਣੀ ਧੁਰ ਤੋਂ ਆਈ ਜਿਹੜੀ ਹੈ, ਸਾਡੇ ਸਾਰਿਆਂ ਸੰਸ਼ਿਆਂ ਨੂੰ ਮੁਕਾਉਣ ਵਾਲੀ ਹੈ, ਸਾਰੀਆਂ ਚਿੰਤਾ ਨੂੰ ਖਤਮ ਕਰਨ ਵਾਲੀ ਹੈ। ਸੋ ਤਾਂ ਸਹਿਸਾ ਸਗਲ ਮਿਟਾਇਆ, ਸਾਰਾ ਹੀ ਜਿਹੜਾ ਸੰਸਾ ਸੀ, ਝੋਰਾ ਸੀ, ਸਾਹਿਬ ਜੀ ਕਹਿੰਦੇ ਉਹ ਗੁਰੂ ਨੇ ਕਿਰਪਾ ਕਰਕੇ ਮਿਟਾ ਦਿੱਤਾ ਹੈ ਜੀ। ਹਰ ਕੇ ਨਾਮ ਕੀ ਵਡਿਆਈ, ਕਹਿੰਦੇ ਇਹ ਹਰੀ ਪਰਮੇਸ਼ਰ ਦੇ ਨਾਮ ਦੀ ਐਸੀ ਵਡਿਆਈ ਹੈ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਅੱਠੇ ਪਹਿਰ ਰੱਬ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਹੈ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਅੱਠੇ ਪਹਿਰ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨੂੰ ਗੁਰੂ ਕੇ ਪਿਆਰੇ ਗੁਰਮੁਖ ਜਨ ਬ੍ਰਹਮ ਗਿਆਨੀ ਤਤ ਬੇਤੇ, ਉਹ ਕਹਿੰਦੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਨੇ। ਚਾਰ ਪਹਿਰ ਰਾਤ ਦੇ ਨੇ ਸਾਧ ਸੰਗਤ ਜੀ, ਚਾਰ ਪਹਿਰ ਦਿਨ ਦੇ ਹੈ। ਇਹ ਗੁਰਮੁਖਾਂ ਦੀ ਅਵਸਥਾ ਹੈ, ਪਰਮੇਸ਼ਰ ਦੇ ਪਿਆਰਿਆਂ ਦੀ ਅਵਸਥਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਨਾਂ ਦਾ ਰੋਮ ਰੋਮ ਧਿਆਉਂਦਾ, ਅੱਠੇ ਪਹਿਰੀ ਉਹ ਗੁਣ ਗਾਉਂਦੇ ਨੇ ਪਰਮੇਸ਼ਰ ਦੇ। ਹਰੀ ਕੇ ਨਾਮ ਦੀ ਕਹਿੰਦੇ ਐਸੀ ਵਡਿਆਈ ਹੈ, ਆਠ ਪਹਿਰ ਗੁਣ ਗਾਈ, ਅੱਠੇ ਪਹਿਰੀ ਕਹਿੰਦੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ ਜੀ। ਗੁਰ ਪੂਰੇ ਤੇ ਪਾਈ, ਕਹਿੰਦੇ ਇਹ ਨਾਮ ਦੀ ਵਡਿਆਈ ਪ੍ਰਾਪਤ ਕਿੱਥੋਂ ਹੁੰਦੀ ਹੈ? ਸਾਹਿਬ ਜੀ ਦੇ ਪਾਵਨ ਬਚਨ ਨੇ, ਸਭ ਵਡਿਆਈਆਂ ਨਾਮ ਵਿੱਚ। ਆ ਗੁਰੂ ਪਿਆਰਿਓ, ਹਰ ਇੱਕ ਬੰਦਾ ਚਾਹੁੰਦਾ ਨਾ ਮੇਰੀ ਵਡਿਆਈ ਹੋਵੇ, ਮੈਨੂੰ ਸੁੱਖ ਮਿਲਣ, ਮੈਂ ਸੁਖੀ ਵਸਾਂ, ਮੈਨੂੰ ਮੇਰੀ ਮੇਰਾ ਸਤਿਕਾਰ ਹੋਵੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਗੁਣ, ਇਹ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਗਾਉਂਦੇ ਨੇ ਅੱਠੇ ਪਹਿਰ ਹੀ ਪਰਮੇਸ਼ਰ ਦੇ ਗੁਣਾਂ ਨੂੰ, ਗੁਰ ਪੂਰੇ ਤੇ ਪਾਈ। ਇਹ ਮਿਲਦੀ ਕਿੱਥੋਂ ਵਡਿਆਈ? ਪੂਰੇ ਗੁਰੂ ਤੋਂ। ਤੇ ਪੂਰਾ ਗੁਰੂ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਇੱਕੋ ਹੀ ਹੈ, ਹੋਰ ਅਧੂਰੇ ਹਨ। ਜਿੱਥੇ ਪੂਰੇ ਦੀ ਗੱਲ ਆਉਂਦੀ ਆ ਮਹਾਰਾਜ ਜੀ, ਉੱਥੇ ਅਧੂਰਿਆਂ ਵੱਲ ਸੰਕੇਤ ਕਰਦੇ ਆ। ਪਰ ਇਹ ਨਾਮ ਦੀ ਵਡਿਆਈ ਜਿਹੜੀ ਹੈ, ਇਹ ਪੂਰੇ ਗੁਰੂ ਤੋਂ, ਧੰਨ ਗੁਰੂ ਰਾਮਦਾਸ ਸਾਹਿਬ ਜੀ ਤੋਂ ਪਾਉਣਾ ਕੀਤੀ, ਗੁਰੂ ਨਾਨਕ ਸਾਹਿਬ ਜੀ ਤੋਂ ਗੁਰੂ ਅੰਗਦ ਸਾਹਿਬ ਜੀ ਨੇ ਇਹ ਵਡਿਆਈ ਪਾਉਣਾ ਕੀਤੀ, ਗੁਰੂ ਅੰਗਦ ਸਾਹਿਬ ਜੀ ਤੋਂ ਗੁਰੂ ਅਮਰਦਾਸ ਸਾਹਿਬ ਜੀ ਨੇ ਪਾਉਣਾ ਕੀਤੀ, ਗੁਰੂ ਅਮਰਦਾਸ ਸਾਹਿਬ ਜੀ ਤੋਂ ਗੁਰੂ ਰਾਮਦਾਸ ਸਾਹਿਬ ਜੀ ਨੇ, ਤੇ ਗੁਰੂ ਰਾਮਦਾਸ ਸਾਹਿਬ ਜੀ ਤੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਇਹ ਪਾਵਨ ਸ਼ਬਦ ਹੈ, ਕਹਿੰਦੇ ਨੇ ਗੁਰ ਪੂਰੇ ਤੇ ਪਾਈ। ਇਹ ਪੂਰੇ ਗੁਰੂ ਤੋਂ ਕਹਿੰਦੇ ਨਾਮ ਦੀ ਵਡਿਆਈ, ਨਾਮ ਦੀ ਮਹਿਮਾ ਇਹ ਪੂਰੇ ਗੁਰੂ ਗੁਰੂ ਰਾਮਦਾਸ ਸਾਹਿਬ ਜੀ ਤੋਂ ਪਾਉਣਾ ਕੀਤੀ ਹੈ ਜੀ। ਰਹਾਉ ਰਹਾਉ ਵਾਲੀਆਂ ਪੰਕਤੀਆਂ ਦੁਆਰਾ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਪ੍ਰਭ ਕੀ ਅਕਥ ਕਹਾਣੀ, ਕਹਿੰਦੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੀ ਜਿਹੜੀ ਪ੍ਰਾਪਤੀ ਦੀ ਕਹਾਣੀ ਆ ਨਾ, ਪ੍ਰਭ ਕੀ ਅਕਥ ਕਹਾਣੀ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣਾ ਗੁਰ ਕੋ ਬਲ ਜਾਈਆ। ਕਹਿੰਦੇ ਇਹ ਗੁਰੂ ਸੁਣਾਉਂਦਾ ਹੈ। ਇੱਕ ਲੌਕਿਕ ਕਹਾਣੀਆਂ ਹੁੰਦੀਆਂ, ਲੋਕਾਂ ਦੀਆਂ ਹੁੰਦੀਆਂ, ਰਾਜਿਆਂ ਦੀਆਂ, ਰਾਣੀਆਂ ਦੀਆਂ, ਹੋਰ ਲੋਕਾਂ ਦੀਆਂ ਕਹਾਣੀਆਂ ਹੁੰਦੀਆਂ। ਇੱਕ ਅਕਥ ਕਹਾਣੀ ਹੈ ਜਿਹੜੀ ਮਹਾਰਾਜ ਸਾਹਿਬ ਜੀ ਦੀ, ਉਹ ਪ੍ਰਭ ਕੀ ਅਕਥ ਕਹਾਣੀ। ਇਹ ਕਹਾਣੀ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਦੀ ਨਾ ਕਥੇ ਜਾਣ ਵਾਲੀ ਜਿਹੜੀ ਹੈ, ਇਹ ਐਸੀ ਕਹਾਣੀ ਹੈ ਜੀ।
ਜਨ ਬੋਲੇ ਅੰਮ੍ਰਿਤ ਬਾਣੀ, ਜਿਹੜੇ ਪਰਮੇਸ਼ਰ ਦੇ ਜਨ ਨੇ, ਜਿਹੜੇ ਉਹਦੇ ਸੇਵਕ ਨੇ, ਜਨ ਬੋਲੇ ਅੰਮ੍ਰਿਤ ਬਾਣੀ, ਉਹ ਪਰਮੇਸ਼ਰ ਦੀ ਬਾਣੀ, ਗੁਰੂ ਕੀ ਬਾਣੀ ਨੂੰ, ਅੰਮ੍ਰਿਤ ਰੂਪ ਬਾਣੀ ਨੂੰ ਬੋਲਣਾ ਕਰਦੇ ਨੇ। ਸਾਹਿਬ ਜੀ ਦੇ ਪਾਵਨ ਬਚਨ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਨ ਬੋਲੇ ਅੰਮ੍ਰਿਤ ਬਾਣੀ, ਰੱਬ ਦੇ ਪਿਆਰੇ ਜਨ ਜਿਹੜੇ ਹਨ ਉਹ ਅੰਮ੍ਰਿਤ ਰੂਪ ਬਾਣੀ ਨੂੰ ਕਹਿੰਦੇ ਬੋਲਦੇ ਹਨ ਜੀ। ਨਾਨਕ ਦਾਸ ਵਖਾਣੀ, ਕਹਿੰਦੇ ਇਹ ਜਿਹੜੀ ਅੰਮ੍ਰਿਤ ਬਾਣੀ ਹੈ ਨਾਨਕ ਦਾਸ ਵਖਾਣੀ, ਉਹ ਪਰਮੇਸ਼ਰ ਦੇ ਜਿਹੜੇ ਦਾਸ ਨੇ, ਪਰਮੇਸ਼ਰ ਦੇ ਜਿਹੜੇ ਸੇਵਕ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਵਿਖਿਆਨ ਕੀਤਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੱਡੀ ਕਿਰਪਾ ਕੀਤੀ ਦੁਨੀਆ ਨੂੰ ਤਾਰਨ ਵਾਸਤੇ, ਸਾਨੂੰ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਇਹ ਬਾਣੀ ਦਾ ਜਹਾਜ਼ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਨਾਮ ਦਾ ਜਹਾਜ਼ ਬਣਾਉਣਾ ਕੀਤਾ ਹੈ। ਆਪਾਂ ਗੁਰੂ ਪਿਆਰਿਓ ਨਿੱਤ ਹੀ ਇਹ ਪਾਵਨ ਸ਼ਬਦ ਪੜ੍ਹਦੇ ਹਾਂ ਗੁਰੂ ਘਰਾਂ ਦੇ ਵਿੱਚ, ਅਬ ਅਰਦਾਸ ਤੋਂ ਉਪਰੰਤ ਇਹ ਸ਼ਬਦ ਪੜ੍ਹਿਆ ਜਾਂਦਾ ਹੈ। ਸੋ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੈ ਖੋਜ ਸ਼ਬਦ ਮੇ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ। ਪਰਮੇਸ਼ਰ ਦਾ ਨਾਮ ਸੰਸਾਰਕ ਜੀਵਾਂ ਨੂੰ ਤਾਰਨ ਵਾਸਤੇ ਜਿਵੇਂ ਇੱਕ ਸਮੁੰਦਰ ਨੂੰ ਤਾਰਨ ਵਾਸਤੇ ਬੇੜਾ ਹੁੰਦਾ ਹੈ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਨਾਮ ਦਾ ਬੇੜਾ ਜਹਾਜ਼ ਬਣਾਉਣਾ ਕੀਤਾ ਹੈ। ਸੋ ਜਿਹੜੇ ਇਸ ਬੁਹਤ ਵਿੱਚ, ਇਹ ਜਹਾਜ਼ ਵਿੱਚ ਸਵਾਰ ਹੁੰਦੇ ਨੇ, ਬੈਠਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲਾ ਦਿੰਦੇ ਨੇ। ਜਿਵੇਂ ਪ੍ਰਤੱਖ ਸਮੁੰਦਰ ਨੂੰ ਪਾਰ ਲਾਉਣ ਵਾਸਤੇ, ਪਾਰ ਲੰਘਣ ਵਾਸਤੇ ਜਹਾਜ਼ ਦੇ ਵਿੱਚ ਬੈਠਾ ਜਾਂਦਾ ਹੈ, ਇਸੇ ਤਰ੍ਹਾਂ ਹੀ ਵਾਹਿਗੁਰੂ ਨਾਮ ਜਹਾਜ਼ ਹੈ। ਨਾਮ ਜਹਾਜ਼ ਦੀ ਨਿਆਈ ਹੈ। ਇਸ ਸੰਸਾਰ ਰੂਪੀ ਸਮੁੰਦਰ ਤੋਂ ਜਿਹੜਾ ਦੁੱਖਾਂ ਦਾ ਘਰ ਹੈ, ਇਸ ਤੋਂ ਪਾਰ ਲਾਉਣ ਵਾਸਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਕਿਰਪਾ ਕੀਤੀ ਹੈ। ਸੋ ਪਾਵਨ ਜਿਹੜਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਨਾਲ ਹੁਕਮ ਕਰ ਦਿੱਤਾ ਸਾਧ ਸੰਗਤ ਜੀ, ਹਰ ਇੱਕ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਕਰਿਓ, ਇਹ ਹੁਕਮ ਹੈ ਗੁਰੂ ਦਾ। ਸੋ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ ਸਭ ਸਿੱਖਣ ਕੋ, ਸਾਰਿਆਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਨੂੰ ਮੰਨਣਾ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਜੋ ਬਚਨ ਕਰਦੇ ਹੈ ਉਹਨਾਂ ਬਚਨਾਂ ਨੂੰ ਮੰਨਣਾ। ਗੁਰੂ ਕੇ ਸਿੱਖ ਦੀ ਸਾਂਝੀ ਗੁਰੂ ਦੇ ਬਚਨਾਂ ਦੀ ਹੈ। ਸੋ ਗੁਰੂ ਅੱਗੇ ਗੁਰੂ ਪਿਆਰਿਓ ਇੱਕ ਵਾਰੀ ਸੀਸ ਨਿਵਾ ਕਰਕੇ ਫਿਰ ਹੋਰ ਦੇ ਅੱਗੇ ਗੁਰੂ ਕੇ ਸਿੱਖ ਦਾ ਜਿਹੜਾ ਸੀਸ ਹੈ ਇਹ ਨਿਵਾਉਣਾ ਨਹੀਂ ਚਾਹੀਦਾ, ਨਿਆਉਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਹੀ ਗੁਰੂ ਦੇ ਮੰਗਤੇ ਬਣਨਾ ਹੈ, ਗੁਰੂ ਤੋਂ ਮੰਗਣਾ ਹੈ। ਗੁਰੂ ਦਾ ਦਰ ਛੱਡ ਕਰਕੇ ਹੋਰ ਕਿਸੇ ਅੱਗੇ ਗੁਰੂ ਕੇ ਸਿੱਖ ਨੇ ਹੱਥ ਨਹੀਂ ਅੱਡਣੇਗੇ, ਕਿਸੇ ਦੇ ਵੀ ਅੱਗੇ ਜਾ ਕੇ, ਭਾਵੇਂ ਕੋਈ ਕਿੱਡਾ ਵੀ ਵੱਡਾ ਹੈ। ਸੋ ਕੋਈ ਕੋਈ ਦੇ ਨਹੀਂ ਸਕਦਾ ਕੁਝ, ਜੋ ਗੁਰੂ ਨੇ ਦੇਣਾ ਹੈ ਉਹ ਗੁਰੂ ਹੀ ਦੇ ਸਕਦਾ ਹੈ। ਸੋ ਸਾਰੇ ਹੀ ਪਦਾਰਥ ਸਭ ਕੁਝ ਵਿਭੂਤੀ ਗੁਰੂ ਦੇ ਪਾਸ ਹੈ। ਜਿਤੜੇ ਮਨ ਜਿਤਨੇ ਫਲ ਮਨ ਜਿਤੜੇ ਫਲ ਮਨ ਬਾਛੀਏ ਤਿਤੜੇ ਸਤਿਗੁਰ ਪਾਸ। ਸਾਰੇ ਫਲ ਸਤਿਗੁਰਾਂ ਦੇ ਪਾਸ ਹੈ। ਸੋ ਮਿਲਦੇ ਕਿਹਨਾਂ ਨੂੰ ਆ? ਜਿਹੜੇ ਉਹ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਨੇ। ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦੇ ਵਿੱਚ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਫਿਰ ਪੂਰੇ ਗੁਰੂ ਦੀ ਗੱਲ ਕਰਦੇ ਆ। ਇਹ ਕਹਿੰਦੇ ਅੰਮ੍ਰਿਤ ਬਾਣੀ ਨੂੰ ਗੁਰ ਪੂਰੇ ਤੇ ਜਾਣੀ, ਪੂਰੇ ਗੁਰੂਆਂ ਤੋਂ ਬਿਨਾਂ ਇਹ ਜਾਣੀ ਨਹੀਂ ਜਾ ਸਕਦੀ। ਪੂਰੇ ਗੁਰੂ ਦੀ ਬਾਣੀ ਗੁਰੂ ਤੋਂ ਬਿਨਾਂ ਇਹ ਜਾਣੀ ਨਹੀਂ ਜਾ ਸਕਦੀ। ਸਾਹਿਬ ਜੀ ਇਸੇ ਕਰਕੇ ਕਿਰਪਾ ਕਰਦੇ ਨੇ ਬਾਣੀ ਦੇ ਅੰਦਰ। ਸੋ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬਨ ਪਾਰ ਬ੍ਰਹਮ ਨਿਕਟ ਕਰ ਪੇਖ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੇ ਵਿੱਚ ਕਿਰਪਾ ਕਰਦੇ ਹਨ। ਸੋ ਗੁਰ ਪੂਰੇ ਤੇ ਜਾਣੀ, ਇਹ ਪਵਿੱਤਰ ਬਾਣੀ ਸਤਿਗੁਰਾਂ ਦੀ ਪੂਰੇ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਤੋਂ ਦੁਆਰਾ ਕਹਿੰਦੇ ਜਾਣਨਾ ਕੀਤੀ ਹੈ, ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੋਂ ਜਾਣਨਾ ਕੀਤੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਤੋਂ ਇਹ ਪੂਰੀ ਬਾਣੀ, ਸੋ ਧੁਰ ਕੀ ਬਾਣੀ ਇਹ ਜਾਣਨਾ ਕੀਤੀ ਹੈ। ਸੋ ਇਹ ਸਾਧ ਸੰਗਤ ਜੀ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਪਾਵਨ ਉਪਦੇਸ਼ ਕੱਤਕ ਦੇ ਮਹੀਨੇ ਦਾ ਸ੍ਰੀ ਮੁਖ ਵਾਕ ਅੰਮ੍ਰਿਤ ਵੇਲੇ ਦਾ ਬਖਸ਼ ਕਰਕੇ।
ਕਿਰਪਾ ਕੀਤੀ ਹੈ। ਸੋ ਆਖਰੀ ਵਿਚਾਰ ਕਰਦੇ ਆ ਮਹਾਰਾਜ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਕ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ। ਆਪ ਜੀ ਦਾ ਦੱਸਿਆ ਉਪਦੇਸ਼, ਆਪ ਜੀ ਦੀ ਬਖਸ਼ਿਸ਼ ਕੀਤੀ ਹੋਈ ਸਿੱਖਿਆ ਹਿਰਦੇ ਤੇ ਵਸਾ ਕਰਕੇ ਕਿਰਤਾਰਥ ਕਰਨਾ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਦੇ ਨਾ ਛੂਟੀ।